ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਸੱਤ ਵੱਜ ਗਏ ਨੇਗੇ ਤੇ ਬਹੁਤ ਸਾਰੇ ਆਪਾਂ ਕੰਮ ਕਰ ਲਏ। ਅੱਜ ਆਪਣੇ ਕੰਨੀ ਜਾਊਗੀ ਜੀ ਰੋਟੀ। ਬੀਬੀ ਹੁਣ ਰੋਟੀ ਲੱਗੀ ਆ, ਹੋ ਗਿਆ ਸਾਢੇ ਛੇ ਵਜੇ ਲੱਗੀ ਜੀ ਰੋਟੀ। ਬੀਬੀ ਰੋਟੀ ਲੱਗ ਗਈ ਹੈ। ਮੈਂ ਉਧਰੋਂ ਝਾੜੂ ਲਾ ਕੇ ਆਈ ਸੀਗੀ ਤੇ ਮੱਝਾਂ ਨਵਾਉਣ ਲੱਗਣਾ ਸੀ, ਲਾਈਟ ਭੱਜ ਗਈ, ਲਾਈਟ ਭੱਜ ਗਈ, ਮੱਝਾਂ ਨਵਾਉਣ ਲੱਗਣਾ ਸੀਗਾ, ਕਿਉਂਕਿ ਜਿਹੜੇ ਲਾਈਟ ਤੇ ਕੰਮ ਹੋ ਗਏ ਉਹ ਲਾਈਟ ਨਾਲ ਹੀ ਹੁੰਦੇ ਨੇ। ਜਦੋਂ ਟੈਂਕੀ ਨਾਲ ਤਾਂ ਕੁਝ ਵੀ ਨਹੀਂ ਹੁੰਦਾ ਹਨਾ, ਪਾਣੀ ਦਾ ਹੋਰ ਹੀ ਮੁੱਕ ਜਾਂਦੀ ਹੈ। ਦੋ ਮੱਝਾਂ ਨਵਾਉਣ ਤੀ, ਦੋ ਤਿੰਨ ਕੁ ਮੱਝਾਂ ਤੀ। ਹੁਣ ਤਾਂ ਮੈਂ ਆਥਣੇ ਭਰ ਕੇ ਪੈਣੀ ਹੁੰਦੀ ਹਾਂ ਟੈਂਕੀ, ਫਿਰ ਵੀ ਸਾਰੇ ਨਹਾਤੇ ਧੋਤੇ ਨੇ ਰਾਤ ਸਵੇਰੇ ਹਨਾ, ਤੇ ਟੈਂਕੀ ਖਤਮ ਹੋ ਜਾਂਦੀ ਹੈਗੀ। ਤੇ ਬਸ ਅੱਜ ਦਾ ਤੇ ਕੱਲ ਦਾ ਕੰਮ ਰਹਿ ਗਿਆ, ਦੋ ਦਿਨਾਂ ਦਾ ਆਪਣਾ, ਤੇ ਝੋਨੇ ਦਾ ਕੰਮ ਆਪਣਾ ਨਿਬੜ ਜੂਗਾ। ਤੇ ਵਾਹਿਗੁਰੂ ਕਿਰਪਾ ਨਾਲ ਸਾਰਾ ਕੰਮ ਚਾਰ ਪੈ ਗਿਆ, ਝੋਨਾ ਲੱਗ ਜੂਗਾ। ਤੇ ਇੰਨੇ ਜਦ ਲਾਈਟ ਨਹੀਂ ਆਉਂਦੀ, ਮੈਂ ਹੋਰ ਕੰਮ ਕਰਨ ਵਾਲੇ ਕਰ ਲੈਣੀ, ਜਿਵੇਂ ਜਿਹੜੇ ਹੱਥੀਂ ਕੱਪੜੇ ਧੋਣ ਵਾਲੇ ਨੇ ਉਹ ਧੋ ਲੈਣੀ ਆ, ਹੋਰ ਕਰ ਲੈਣੀ ਹੈਗੀ। ਜੇ ਨਾ ਲਾਈਟ ਆਈ ਫਿਰ ਮੈਂ ਡੀਕ ਕੇ ਉਹ ਕੱਪੜੇ ਧੋਇਆ, ਮੈਂ ਫਿਰ ਬੀਬੀ ਨਾਲ ਰੋਟੀਆਂ ਰੜਾ ਦੂੰਗੀ ਹਨਾ, ਛੇਤੀ ਪੱਕ ਜਾਣਗੀਆਂ। ਤੇ ਹੁਣ ਝਾੜੂ ਝੂੜੂ ਲਾ ਕੇ ਤੇ ਉਧਰਲੇ ਵਿਹੜੇ 'ਚ ਤੇ ਬਾਹਰ ਬੂਰ ਸਾਫ਼ ਕਰਕੇ ਤੇ ਭਾਂਡੇ ਮਾਂਜੇ ਨੇ, ਬਹੁਤ ਸਾਰੇ ਕੰਮ ਹੋ ਜਾਣੇ ਸਵੇਰ ਵੇਲੇ। ਤਾਂ ਆਏ ਵੀ ਨਹੀਂ, ਬਲੌਗ ਵੀ ਨਹੀਂ ਸ਼ੁਰੂ ਹੁੰਦਾ। ਅੱਜ ਸੁਖਮਨ ਹੋਰੀਆਂ ਗਈਆਂ ਨਹੀਂ ਹੈਗੀਆਂ ਸਕੂਲ, ਤੇ ਅੱਜ ਮੈਂ ਕਿਹਾ ਚਲੋ ਹੁਣ ਆਪਾਂ ਬਲੌਗ ਸ਼ੁਰੂ ਕਰ ਲੈਣੇ ਆ, ਜੇ ਸਿਰੇ ਚੜਿਆ ਨਹੀਂ। ਹਰ ਰੋਜ਼ ਪਿਛਲੇ ਪਹਿਰ ਹੀ ਸਿਰੇ ਚੜਦਾ ਹੈਗਾ, ਪਹਿਲੇ ਫਿਰ ਬਲੌਗ ਕਦੇ ਨਹੀਂ ਸਿਰੇ ਚੜਿਆ ਹੈਗਾ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਕੰਮ, ਕੰਮ ਕਰਕੇ ਮਿਲਦੇ ਆ ਤੁਹਾਨੂੰ। ਬਹੁਤ ਸਾਰੇ ਕੰਮ ਕਰਨ ਵਾਲੇ ਪਏ ਨੇ, ਕੱਪੜੇ ਧੋ ਕੇ ਆਉਣੀ ਆ ਪਹਿਲਾਂ ਤਾਂ, ਇਹਨਾਂ ਲਾਈਟ ਆ ਗਈ ਜੇ ਮੈਂ ਨਵਾ
ਉਹ ਮੋਬਾਈਲ ਦੇ ਦਾਂਗੇ। ਮੈਂ ਤਾਂ ਬੀਬੀ ਕੀ ਕਹਿ ਕਹੂਗੀ ਆ।
ਨਾ ਤਾਂ ਬਿਨ ਮੋਬਾਈਲ ਤੇ ਹੀ ਸਾਰ ਲਾਂਗੇ। ਆਰੇ ਭਾਈ ਇਹੀ ਪੁੱਛ ਲਿਓ,
ਮੈਂ ਕਿਹਾ ਜਦੋਂ ਕਹੂ ਤੁਸੀਂ ਜਾਊਂਗੀ
ਆਪਦੇ ਭਾਈ ਇਹੀ ਪੁੱਛ ਲਿਓ, ਇਹ ਤਾਂ ਬਿਨ ਮੋਬਾਈਲ ਤੋਂ ਸਾਰ ਲਾਂਗੇ। ਭੁੜਕਾ ਹੋਇਆ ਪਿਆ ਸਾਡਾ ਤਾਂ ਕੰਮ ਤੋਂ। ਲੋ ਜੀ, ਅਸੀਂ ਅੱਜ ਜੀਰੀ ਲੱਗਦੀ ਆ, ਆਪਣੇ ਦੋ ਦਿਨਾਂ ਦਾ ਕੰਮ ਰਹਿ ਗਿਆ। ਬਹੁਤ ਔਖਾ ਹੈ ਭਾਈ ਗਰਮੀ ਬਹੁਤ, ਇਹ ਜੰਗ ਜਿੱਤਣੀ ਬਹੁਤ ਔਖੀ ਹੈ ਰੋਟੀਆਂ ਵਾਲੀ ਤਾਂ। ਇੱਕ ਗਰਮੀ ਹੁੰਦੀ ਹੈ, ਇੱਕ ਤੜਕੇ ਸਾਡਾ ਸਿਲੰਡਰ ਮੁੱਕ ਗਿਆ, ਇੱਕ ਲਾਈਟ ਨਾ, ਸਮਾਨ ਪਿਆ ਕੰਮਾਂ ਦਾ ਬੁਰੇ ਹਾਲ। ਬਾਰਾਂ ਵੱਜ ਗਏ, ਬਾਰਾਂ ਵਜੇ ਟੁਕੜਾ ਹਾਸਲ ਹੋਇਆ ਬੀਬੀ।
ਖੇਤ ਲੰਮਾ ਪਤਾ ਦਵਾਈ ਦਵੂਈ ਦਾ।
ਹਾਂ,
ਦਵਾਈ ਛਿੱਟਣੀ ਹੈ ਜਿਹਦੀ ਚ ਲਾਈਟ ਲੂਟ ਆਈ ਹੈ ਨਾ।
ਦਵਾਈ ਜੀਰੀ ਤਾਂ ਲੱਗੀ ਨਹੀਂ ਪਹਿਲੀ ਦਵਾਈ।
ਲੱਗ ਗਈ।
ਸਰਦਾਰ ਜੀ ਲੈ ਕੇ ਆਏ ਨੇ ਦਵਾਈ, ਜਾੜ ਦੁਖਦੀ ਹੈ, ਬੁਖਾਰ ਹੈ। ਤੇ ਸੁਖਮਨ ਹੋਰੀਆਂ ਜੇ ਘਰੇ ਨੇ, ਇਹਨਾਂ ਨੇ ਵੀ ਨੀ ਸਿਰ ਵਾਹਿਆ, ਮੈਂ ਵੀ ਨੀ ਵਾਹਿਆ। ਬੀਬੀ ਚਾਹ ਪੀ ਕੇ ਲੱਗ ਗਈ ਹੈ ਫਲੀਆਂ ਕੱਢਣ। ਅਸੀਂ ਚਾਹ ਵੀ ਅੱਜ ਢਾਈ ਵਜੇ ਕਰੀ ਹੈ, ਹੁਣ ਤਾਂ ਤਿੰਨ ਸਾਢੇ ਤਿੰਨ ਹੋ ਗਏ ਹੋਣਗੇ ਹਨਾ ਬੀਬੀ? ਤਿੰਨ ਵੱਜ ਗਏ, ਤਿੰਨ ਵੱਜ ਗਏ। ਹੁਣ ਚਾਹ ਪੀਤੀ ਅਸੀਂ, ਅਜੇ ਢਾਈ ਵਜੇ ਚਾਹ ਧਰੀ ਆ ਮੈਂ।
ਜੀ ਨਹੀਂ ਕਰੇ ਜੜ ਕੇ ਪਈ ਰਹਿੰਦੇ।
ਹਾਂ, ਮੈਂ ਹੰਬ ਕੇ ਬਾਰਾਂ ਇੱਕ ਤਾਂ ਵੱਜ ਗਏ ਬੜਾ।
ਚਾਹ ਨਹੀਂ ਪੀਂਦਾ।
ਜਦੋਂ ਅਮਰਤ ਨੇ ਫੋਨ ਕੀਤਾ, ਮੈਨੂੰ ਬਾਹਲੀ ਸੋਹਣੀ ਨੀਂਦ ਆਉਂਦੀ ਸੀ, ਬਾਹਲੀ ਸੋਹਣੀ।
ਉਹ ਵੀ ਗੱਲ ਦੀ
ਟਲ ਗਈ ਮਾਈ ਤਾਂ ਪੈ ਗਈ ਪਾਸਾ ਜਿਹਾ ਮਾਰ ਕੇ, ਅੱਖਾਂ ਜਿਹੀਆਂ ਤੇ ਮਿਚੀਆਂ, ਫਿਰ ਉਹ ਨੀਂਦ ਨਹੀਂ ਆਈ।
ਲੈ ਲੈ,
ਫੋਨ ਹੈਗਾ, ਇਹੀ ਆਈ ਹੈ।
ਉਹ ਜਿੱਤੇ ਗੰਗਾ ਲੈ ਲਾ, ਉਹੀ ਆਈਫੋਨ ਆ। ਹੁਣ ਵੀ ਭੇਡਾਂ ਚਾਲ ਹੋ ਗਿਆ, ਆਈਫੋਨ ਤੋਂ ਬਿਨਾਂ ਕੋਈ ਗੱਲ ਨਹੀਂ ਕਰਦਾ।
ਮੈਨੂੰ ਤਾਂ ਵਧੀਆ ਲੱਗਦਾ ਹਾਂ।
ਉਹ ਕੀ ਗੱਲ ਆਈ ਹੁਣ ਕੀ ਚੀਜ਼ ਹੁੰਦਾ ਹੈ?
ਹੋਰ ਹਰ ਇੱਕ ਕੋਈ ਆਈਫੋਨ
ਮੈਨੂੰ ਵੀ ਨੀ ਵਧੀਆ ਲੱਗਦਾ ਇਹ।
ਇਹੀ ਚੀਜ਼ ਇਹ ਚ ਆਉਂਦੀ ਹੈ।
ਆਈਫੋਨ ਆਈਫੋਨ।
ਉਹੀ ਚੀਜ਼ ਇਹ ਚ ਆਉਂਦੀ, ਆਈਫੋਨ ਚ ਕੀ
ਦੂਜੇ ਦੀ ਵੀ ਗੱਲ ਹੋ ਜਾਂਦੀ ਆ।
ਹਾਂ, ਉਹੀ ਇਹ ਚ।
ਜ਼ਿਆਦਾ ਕੁਛ ਹੈ?
ਹੋਰ ਉਹੀ ਲੋਕ ਪੈਸੇ ਥੱਪੀ ਜਾਂਦੇ
ਉਹੀ ਪੰਜ ਹਜ਼ਾਰ ਵਾਲਾ ਤੇ ਉਹੀ ਅੱਠ
ਕੋਈ
ਨੇ।
ਵਾਲੇ ਆਊ।
ਆਈਫੋਨ ਲਾਈ ਜਾਂਦਾ, ਉਹੀ ਉਹੀ ਤਾਂ ਪੰਜ ਹਜ਼ਾਰ ਵਾਲਾ ਉਹੀ ਚੀਜ਼ ਹੈ।
ਇਹ ਲੱਗਦੀ ਕਿਉਂ ਸੀ ਹੁਣ? ਉਹ ਤਾਂ ਹੁਣ ਜੇ ਫ੍ਰੀ ਦਾ ਮਿਲੇ ਫਿਰ ਕੋਈ ਗੱਲ ਨਹੀਂ।
ਉਹੀ ਉਹੀ ਫੋਨ ਉਹਨੇ, ਉਹੀ ਫੋਨ ਉਹਨੇ, ਇਹ ਕੀ ਹੋਇਆ ਭਲਾ ਇਹ ਗੱਲਾਂ ਦਾ?
ਆਹ ਸਰਦਾਰ ਜੀ ਵਾਲਾ ਫੋਨ, ਸਰਦਾਰ ਜੀ ਵਾਲਾ ਫੋਨ ਆ ਜਿਹੜਾ, ਇਹ ਐਂ ਕਹਿੰਦੇ ਨੇ, ਕਹਿੰਦੇ ਜਿਹੜੇ ਗਾਹਾਂ ਨੂੰ ਰੋਟੀਆਂ ਪਕਾਊ ਜੀਰੀ ਦੀਆਂ, ਉਹ ਉਹਨੂੰ ਗਿਫਟ ਕਰ ਮਾ ਨਾ ਸਾਡੇ
ਉਹਨੂੰ ਗਿਫਟ ਕਰ ਦੂੰ।
ਨਾ ਵੀ
ਇੱਧਰ
ਦੂਜੇ ਘਰੇ।
ਆ- ਜੇ ਆਈਫੋਨ ਕੋਈ ਚੀਜ਼ ਨਹੀਂ, ਆਪ ਕਿਉਂ ਲੈਤੇ ਨੇ?
ਨਹੀਂ ਖੜ ਹਰਜੀਤ, ਤੂੰ ਹੁਣ ਇਹਨੂੰ ਇਹ ਕਹੀ, ਆਪਾਂ ਇੰਨੇ ਜਾਣੇ ਬੈਠੇ ਆ, ਇਸੇ ਜ਼ਬਾਨ ਤੇ ਰਹੀ।
ਹੈਂ? ਹਾਂ, ਜਿਹੜਾ ਕੋਈ ਰੋਟੀਆਂ ਲਾਹੂ ਉਹਨੂੰ ਗਿਫਟ ਮਿਲੂ ਇਹ।
ਹਾਂ ਹਾਂ, ਰੋਟੀ ਤਾਂ ਤਿਆਰ ਆ, ਉਹ ਤਾਂ ਪਤਾ ਹੀ ਆ, ਉਹ ਤਾਂ ਕਿਤੇ ਗਈ ਨਹੀਂ।
ਹਾਂ,
ਉਹ ਤਾਂ ਚਾਹੇ ਦੇਵੇਂ ਚਾਹੇ ਨਾ ਦੇਵੇਂ,
ਹਾਂ,
ਡੈਡੀ, ਮੰਮੀ ਵੀ ਐ ਨਹੀਂ ਪਤਾ, ਇਹ ਤਾਂ ਅਗਲੇ ਸਾਲ ਨੂੰ ਖੜ ਜੇ।
ਰੋਟੀ ਤਾਂ ਸਾਡੇ ਗੋਹਾ ਨਾਲ ਲਾ ਲੂਗਾ।
ਐਂ ਕਿਵੇਂ ਖੜ ਜੂਗਾ?
ਇਹ ਕਿੰਨੇ ਹੈਗਾ? ਕਿਹੜਾ ਕਿੰਨੇ ਪ੍ਰੋ ਆ?
ਤੇਰਾਂ।
ਤੇਰਾ ਪ੍ਰੋ।
ਨਹੀਂ ਚੱਲ ਕੋਈ ਨਾ, ਸਾਲ ਤਾਂ ਹੁਣ ਆ ਜਾਉਂਦੇ ਦੀਆਂ ਨੂੰ, ਕੋਈ ਗੱਲ ਨਹੀਂ।
ਪ੍ਰੋ ਨਹੀਂ ਹੈਗਾ ਕੱਲਾ ਦੇਣਾ।
ਹੁਣ ਮੈਨੂੰ ਸਤਾਰਾਂ ਸਤਾਰਾਂ ਪ੍ਰੋ ਮੈਕਸ ਲਿਆ।
ਮੁੱਕਰੀ ਨਾ।
ਜਿਹੜੇ ਇਹਦੇ ਬਾਈ ਵਰਜਨ ਜਿਹੇ ਆਏ ਨੇ ਨਾ, ਕੋਈ ਏਅਰ ਆਇਆ, ਕੈਮਰੇ ਜਿਹੇ ਹੋ ਹੁੰਦੇ ਨੇ।
ਪਤਾ ਨਹੀਂ ਬਈ ਆਪਾਂ ਨੂੰ ਇਹ ਚੀਜ਼ਾਂ ਨਾ ਆਪਾਂ ਦੇਖੀਏ, ਨਾ ਆਪਾਂ ਨੂੰ ਲੋੜ ਹੈ, ਨਾ ਆਪਾਂ ਲਿਆਉਣਾ ਹੈ।
ਕਿੱਥੇ ਭਾਈ ਆਪਾਂ ਨੂੰ ਕਿੱਥੇ ਲੈ ਲਾਂਗੇ ਆਈਫੋਨ ਡੂਢ ਲੱਖ ਡੂਢ ਲੱਖ।
ਹਾਂ, ਅਸੀਂ ਆਈਫੋਨ ਕਿੱਥੇ ਲੈ ਲਾਂਗੇ ਭਾਈ?
ਹੋਰ ਹੁਣ ਆਹ ਪਰ ਤੇ ਸਰਿਆਣੀ ਵੀ ਖਰਾਬ ਹੋ ਗਏ, ਲਾਉਣੇ ਪਏ ਪੈਸੇ। ਹੁਣ ਆਏ ਸਾਲ ਡੂਢ ਲੱਖ ਕਿੱਥੋਂ ਲਾ ਲਾਂਗੇ ਵੀ ਲਾ ਲਾਂਗੇ?
ਇਹ ਤਾਂ ਹੁਣ ਜੇ ਆਪਾਂ ਨੇ ਰੋਟੀ ਲਾਈ ਫਿਰ ਤਾਂ ਆਪਾਂ ਨੂੰ ਦੇਊਗਾ ਹੀ ਫਿਰ ਆਪੇ।
ਉਹ ਤਾਂ ਆਹ ਕਿਹਾ ਵੀ ਗਿਫਟ ਕਰ ਦੂੰ ਚੱਲ ਤੁਹਾਨੂੰ।
ਉਹ ਕਹਿੰਦਾ ਦੂਜਾ ਜਿਹੜਾ ਚਾਰ ਸਾਲ ਪੁਰਾਣਾ ਪੰਜ
ਮੈਨੂੰ ਪਤਾ, ਇੰਨਾ ਪੁਰਾਣਾ ਵੀ ਨਹੀਂ ਹੈਗਾ, ਚਾਰ ਪੰਜ।
ਕਾ ਦੋ ਸਾਲ ਹੀ ਹੋਏ ਨੇ ਜੀ।
ਹੂੰ।
ਤੇਰਾਂ ਪ੍ਰੋ ਆ ਉਹ, ਫਿਰ ਤੇਰਾਂ ਕੱਲਾ ਫਿਰ ਹੁਣ
ਤੇਰਾਂ ਫੇਰ ਲਿਆਂਦਾ ਹੋਇਆ, ਇਹ ਤਾਂ ਫਿਰ ਹੁਣ ਲਿਆਂਦਾ ਤਾਂ
ਇਹ ਤੇਰਾਂ ਪ੍ਰੋ ਵੀ ਹੋਈ ਹੈ।
ਇਹ ਕਿਹੜਾ ਸਸਤਾ ਫਿਰ?
ਹੋਣਾ, ਇਹ ਤਾਂ ਨਵੀਂ।
ਪੰਜਾਹ ਹਜ਼ਾਰ ਦਾ ਲਿਆਂਦਾ ਸੀ।
ਚੱਲ ਤਾਂ ਵੀ
ਹੂੰ।
ਸੱਤ ਦਾ।
ਰੋਟੀ ਵੀ ਅਗਲਾ ਲਾਹੂ। ਕੋਈ ਨਾ, ਹੁਣ ਅੱਜ ਗੱਲ ਹੋ ਗਈ। ਸਾਲ ਆਇਆ, ਜੀਰੀ ਵੀ ਕਾਕੇ ਦੀਆਂ ਨਹੀਂ ਲਾਉਣੀ।
ਗਿਫਟ ਮਿਲੂ ਦਾ
ਚੱਲ ਠੀਕ ਆ।
ਜੇ ਹੋਰ ਵੀ ਦਾ ਤੇ ਇਹਨਾਂ ਦੱਸ ਦਿਨ ਮਿਲ ਜੂ,
ਇਹ ਤਾਂ ਨਹੀਂ ਲਾਉਣੀ।
ਇਹਨਾਂ ਨੂੰ ਵੀ ਮਿਲ ਜੂ ਜਿਹਨਾਂ ਨੇ ਲਾਇਆ।
ਮੈਂ ਤਾਂ ਐਵੇਂ ਮੈਨੂੰ ਤਾਂ ਮਿਲੀ ਜਾਂਦਾ ਸਾਲ ਦਾ ਕੋਈ ਨਹੀਂ ਲੱਗਦਾ।
ਇਹ ਤਾਂ ਮੈਂ ਸਾਡੇ ਦੋਨਾਂ ਨੂੰ ਸੱਚ ਕੀ ਹੈ।
ਸਾਨੂੰ ਹੀ ਜੰਜਾਲ ਪਿਆ ਹੋਇਆ ਬਈ, ਬਹੁਤ ਔਖਾ ਉਹ ਹੀ ਲੱਗਦਾ ਵਾ। ਗੋਡੇ ਖੜਨ ਵਾਲੇ ਹੋਏ ਪਏ ਨੇ ਮਸਾਂ ਚ।
ਜਿਹੜੀ ਗਾਂ ਨੂੰ ਮੈਂ ਸਾਮੂ ਇੱਕ ਮੋਬਾਈਲ ਉਹਨੂੰ ਲੈ ਕੇ ਦੇ ਦਾਂਗੇ।
ਨਾ ਸੀ ਉਹੀ ਜਿਹੜਾ ਮੋਬਾਈਲ ਲੈ ਕੇ ਦੇਂਗੇ, ਉਹੀ ਸੀਰੀ ਨੂੰ ਪੈਸੇ ਦੇ ਦੂੰ, ਕੰਮ ਕਰੋ।
ਆਹੋ,
ਮੈਂ ਤਾਂ ਮੋਬਾਈਲ ਤੋਂ ਬਿਨਾਂ ਹੀ ਸਾਰ ਲੂੰ।
ਵਧੀਆ ਮੋਬਾਈਲ ਲੈ ਕੇ ਦੇ ਦਾਂਗੇ ਉਹਨੂੰ।
ਉਹ ਤਾਂ ਬੜਾ ਉਹਦਾ ਹੀ ਹੱਡ ਤੋੜਨ ਵਾਲੀ ਗੱਲ ਕਰਦੇ ਬਹੁਤ ਮਾੜਾ।
ਹਾਂ, ਤੂੰ ਤਾਂ ਆਵਾ ਨਹੀਂ ਪਤਾ ਉਹਨੇ ਜੀਰੀ ਨੂੰ ਗੋਡੇ ਪਵਾਉਣੇ ਪੈ ਜਾਣ।
ਇਹ ਪਾਪਾ
ਹੋਰ ਨੂੰ ਸਾਰਾ ਇਕੱਠੇ ਪਵਾ ਲਾਂਗੇ।
ਫਾਈਲ ਲਵਾਨੇ ਲਵਾਈਏ ਹੁਣ ਪਾਪੇ ਹੀ ਲਵਾਵਾਂਗੇ ਫਾਈਲ, ਨਾਲ ਹੀ ਤੇਰੀ ਲਵਾਨੇ ਆ।
ਹੈਂ? ਲਵਾ ਲਵਾ ਦੇ, ਮੈਂ ਤਾਂ ਮੌਜ ਨਾਲ ਪੈ ਜੂ ਪਵਾ ਕੇ ਗੋਡੇ।
ਜਸਨ ਦਾ ਕਹਾਣਾ ਕਹਿੰਦੀ ਆਈ ਜਸਨ ਕਹਿੰਦੀ ਆ
ਭੱਜ ਨਹੀਂ ਸਕਦੀ।
ਜਾਸਣ ਕਹਿੰਦੀ ਆਏ ਸਾਲ ਆਪਰੇਸ਼ਨ ਕਰਾ ਲਓ।
ਇੱਕ ਤਾਂ ਕਹਿੰਦੀ ਆਈ ਗਰਮੀ ਆਪਰੇਸ਼ਨ ਕਰਾ ਕੇ ਬਹਿ ਕੇ ਲੱਤ ਦਾ ਕਦੇ ਬਾਂਹ ਦਾ ਕਦੇ ਕਾਹੇ ਦਾ ਕਦੇ ਕਾਹੇ ਦਾ ਕਦੇ ਸੇਵਾ ਕਰਾ ਲਓ। ਇਹ ਜੀ ਬੋਲੀ ਹੈ।
ਕੰਮ ਟਲ ਬੌਲੀ ਤਾਂ ਹੈਗੀ ਆ, ਹੋਰ ਕੀ ਹੈ।
ਹੂੰ।
ਲੋਕ ਤਾਂ ਤੰਦਰੁਸਤੀ ਮੰਗਦੇ ਨੇ, ਉਹ ਬਿਮਾਰੀ ਮੰਗਦੀ ਹੈ।
ਕੱਲ ਨੂੰ ਆਪਾਂ ਢੋਲਾਂ ਦੀ ਦਵਾਈ ਧਰੀਏ, ਭੁੱਲੇ ਬੈਠਿਆ।
ਮੈਨੂੰ ਤਾਂ ਯਾਦ ਹੈ, ਮੈਂ
ਕਹੀ
ਹੂੰ, ਤੇ ਯਾਰ
ਦੋ ਗੱਟੇ ਦਾਣੇ ਦੇ ਕਣਕ ਦੇ ਭਰ ਲਈ, ਆਟਾ ਵੀ ਲੇਬਰ ਨੇ ਚੱਕਤਾ ਕੰਮ।
ਭਰ ਕੇ ਦਵਾਈ ਧਰੀਏ।
ਲੇਟੀ ਵੀ ਲੇਟੀ ਪਿਹਾ ਕੇ ਲਿਆਉਣੀ ਹੈਗੀ।
ਇੱਕ ਗੱਟ ਤਾਂ ਪਿਆ ਬਾਰੇ।
ਹਾਂ, ਲੇਟੀ ਪਿਹਾ ਕੇ ਲਿਆਉਣੀ ਹੈ। ਕੰਮ ਬਹੁਤ ਕਰਨ ਵਾਲੇ ਪਏ ਨੇ।
ਜਵਾਕੜੀ ਕੋਈ ਕੰਮ ਤੇ ਗੱਲ ਕਰਾ ਦੇ।
ਕਹਾਣੀ ਕਢਾ ਕੇ ਲਿਆਉਣੀ ਹੈ। ਹੁਣ ਜੀਰੀ ਲੱਗ ਗਈ, ਕਹਾਣੀ ਸਰੋਂ ਦਾ ਗੱਟਾ ਧਰ ਦੇ ਵਿਹੜੇ 'ਚ, ਮੈਂ ਕਹਾਣੀ ਕਰਦੀ।
ਕੱਢ ਕੇ ਲਾਉਂਗੀ।
ਅਹ ਸਾਉਣ ਚੜ ਗਿਆ, ਅੱਜ ਤਾਂ ਲੇਬਰ ਨਹੀਂ ਬੌਲੇ ਕਰਤੇ, ਨਾ ਖੀਰ ਬਣੀਆਂ ਸਾਥੋਂ, ਨਾ ਪੂੜਾ ਬਣਿਆ, ਨਾ ਮੱਠੀ, ਨਾ ਗੁਲਗੁਲਾ।
ਹੂੰ ਠੀਕ ਆ।
ਕੀ ਕਰਨੇ ਸੀ ਉਹ? ਕੌਣ ਖਾ ਤਲੀ ਹੋਈ ਚੀਜ਼ ਖਾਣੀ ਸੀ, ਉਹ ਤਾਂ ਵੀ ਨਹੀਂ ਖਾਣੀ।
ਡੈਡੀ ਅੱਜ ਪੀਜ਼ਾ
ਕਿਉਂ ਅਸੀਂ ਪੂੜੇ ਖਾਣੇ ਨੇ, ਸਾਉਣ ਚ ਚੰਗੇ ਹੁੰਦੇ ਨੇ।
ਹਾਂ,
ਪੀਜ਼ਾ
ਪੀਜ਼ਾ ਲੈ, ਪੀਜ਼ਾ ਕੀ ਚੀਜ਼ ਆ?
ਪੀਜੇ ਨੂੰ ਕੀ ਟਿਕਾਣਾ?
ਪੀਜ਼ਾ ਮਸ਼ਹੂਰ
ਉਹਨੇ ਤਾਂ ਮੇਰੇ ਦਵਾਈ ਪੀਣ ਲੱਗੇ ਜਿੰਨੇ ਪੀਜੇ ਤੇ ਲੱਗ ਜਾਂਦੇ।
ਸਮੋਸੇ ਸਮੋਸਾ। ਦੋ ਸੌ ਦਾ ਆਉਂਦਾ ਵਾ।
ਕੀ ਪੀਜ਼ਾ ਪੀਜ਼ਾ ਲਾਈ ਹੈ?
ਕੀ ਪੀਜ਼ਾ ਪੀਜ਼ਾ ਲਾਈ ਤੁਸੀਂ? ਪੀਜ਼ੇ 'ਚ ਕੀ ਹੁੰਦਾ ਭਲਾ?
ਆਪਦੀਆਂ ਚੀਜ਼ਾਂ ਖਾਓ ਘਰ ਵਾਲੀਆਂ, ਖੀਰ ਪੂੜੇ, ਮੱਠੀਆਂ,
ਹਾਂ, ਘਰ
ਘਰੇ ਬਣਾ ਦੋ ਪੀਜ਼ਾ,
ਗੁਲਗੁਲੇ।
ਵਾਲੀ ਚੀਜ਼ਾਂ ਖਾਓ,
ਪੀਜ਼ਾ ਘਰੇ ਬਣਾ ਦੋ।
ਘਰ ਵਾਲੀ ਚੀਜ਼ਾਂ ਖਾਓ ਬੱਚਿਓ, ਤਲੀਆਂ ਹੋਈਆਂ ਚੀਜ਼ਾਂ ਮਾੜੀਆਂ ਹੁੰਦੀਆਂ ਨੇ।
ਆਪਣੇ ਘਰੇ ਮੈਂ ਬਣਾਉਂਦੀ। ਘਰ ਵਾਲੀਆਂ ਚੀਜ਼ਾਂ ਖਾਓ ਜਿਹੜੇ ਦੁੱਧ ਘਿਓ ਤੇ ਆਪਦੇ ਘਰੇ ਪਿਓਰ ਹੁੰਦੀਆਂ ਹੋਣ।
ਹਾਂ, ਦੇਸੀ ਘਿਓ ਖਾਓ ਚਮਚਿਆਂ ਨਾਲ।
ਹਾਂ, ਵਾਧੂ ਪਿਆ ਪੀਪਾ ਭਰਿਆ,
ਲੈਂਦਾ ਤਾਂ ਕੋਈ ਹੈ ਨਹੀਂ।
ਪੀਪਾ ਭਰਿਆ ਪਿਆ ਘਿਓ ਦਾ। ਹਾਏ ਹਾਏ, ਲਿਆ ਭਈ, ਆ ਜਾਓ ਹੁਣ ਸਿਰ ਬਹਾ ਲਓ। ਲੋ ਜੀ, ਆਪਣੇ ਇਹਦੇ ਨਾਲ ਦੇ ਨਾ ਭੈਣ ਹੁਣ ਕਹਿਣਗੇ ਝਾਟਾ ਗੁੰਨਣੇ। ਇਹਦੇ ਨਾਲ ਦੇ ਆਪਣੇ ਚਾਰ ਬੱਠਲ ਨੇ, ਦੋ ਤਾਂ ਆਪਣੇ ਰਸੋਈ 'ਚ ਵਰਤਦੇ ਆ ਜਦੋਂ, ਕਿਉਂਕਿ ਬੰਦੇ ਜਾ ਰਹੇ ਹੁੰਦੇ ਨੇ, ਕੱਦੂ ਕੁੱਦੂ ਕੱਟ ਲੈਣਾ, ਇੱਕ ਚ ਆਟਾ ਵਗੈਰਾ ਕੱਢ ਲੈਣਾ ਗੁੰਨ ਕੇ। ਦੋ ਇਹ ਮੱਝਾਂ ਦੇ ਦਾਣੇ ਲਈ ਨੇਗੇ, ਜਦੋਂ ਮੱਝਾਂ ਸੂੰਦੀਆਂ ਨੇ ਹਨਾ, ਦਾਣਾ ਦੂਣਾ ਕੱਢਣਾ ਪਾਉਣਾ, ਹਰ ਵਕਤ ਹੀ ਲੋੜ ਰਹਿੰਦੀ ਹੈ ਮੱਝਾਂ 'ਚ ਬੱਠਲ ਦੀ। ਤੇ ਆਪਾਂ ਇਹਦੇ ਵਿੱਚ ਕੱਢਦੇ ਹਾਂ ਕੈਲਸ਼ੀਅਮ ਗੈਲਨ ਦੇ ਵਿੱਚ ਬੜੇਵੇਂ, ਤੇ ਦਾਣਾ ਰਿੰਨਿਆ ਪਿਆ ਮੱਝਾਂ ਦਾ, ਮੱਝ ਦਾ। ਤੇ ਇਹ ਦੋ ਬੱਠਲਾਂ 'ਚ ਕੱਢ ਦਵਾਂਗੇ, ਅੱਧਾ ਅੱਧਾ, ਅੱਧਾ ਹੁਣ ਪਾ ਦੂੰਗੀ, ਅੱਧਾ ਪਾ ਦੂੰਗੀ ਹੱਥ ਨੇ। ਇਹ ਬੜੇਵੇਂ ਨਾ ਥੋੜੀ ਜਿਹੀ ਸਲਾਬ ਜਿਹੀ ਸੀਗੀ ਇਹਨਾਂ ਦੀ, ਇਹਨਾਂ ਨੂੰ ਇਹਨਾਂ ਨੂੰ ਧੁੱਪ ਲਵਾਈ ਹੈਗੀ, ਕਿਉਂਕਿ ਫਿਰ ਦੂਜੀ ਮੱਝ ਸੂਊਗੀ, ਫਿਰ ਉਹਨੂੰ ਪਾਵਾਂਗੇ, ਮੈਂ ਉਹਦੇ ਨੂੰ ਖਰਾਬ ਨਾ ਹੋ ਜਾਣ, ਤਾਂ ਕਰਕੇ ਧੁੱਪ ਲਵਾਈ ਆ। ਹਾਂਪ ਜੀ ਆਉਂਦੀ ਸੀ ਚੋਂ, ਸਿੱਲੇ ਸਿੱਲੇ ਜਿਹੇ ਹੋਏ ਪਏ ਸੀ, ਸਿੱਲੇ ਸਿੱਲੇ ਜਿਹੇ।
ਬੀਬੀ ਨੇ ਪਹਿਲਾਂ ਦੂਜੀ ਸਬਜ਼ੀ ਕੱਟੀ, ਉਹਨੂੰ ਮੈਂ ਤੜਕਾ ਲਾਇਆ ਫਲੀਆਂ ਦੀ ਨੂੰ। ਹੁਣ ਸਵੇਰ ਦੇ ਲੇਬਰ ਦੀ ਸਬਜ਼ੀ ਬਣੂ, ਉਹਦਾ ਲਸਣ ਗੰਢਾ ਛਿੱਲ ਕੇ ਰੱਖ ਦਈਏ, ਲਸਣ ਲਸਣ ਛਿੱਲ ਕੇ ਰੱਖ ਦਈਏ ਹੈਗੀ ਹਨਾ। ਫਿਰ ਤੜਕੇ ਨੂੰ ਲਸਣ ਕੱਟਣ ਲੱਗੀ ਟਾਈਮ ਬਾਹਲਾ ਲੱਗ ਜਾਂਦਾ। ਇੰਨੇ ਕੁ ਬੜੇਵੇਂ ਆਪਾਂ ਪਾਵਾਂਗੇ, ਕਿਉਂਕਿ ਸੱਜਰ ਮੱਝ ਦੀ ਫੈਟ ਘੱਟ ਹੁੰਦੀ ਹੈ ਨਾ, ਫਿਰ ਬੜੇਵਾਂ ਨਾਲ ਸਹੀ ਹੋ ਜਾਂਦਾ। ਹੁਣ ਤੇ ਪਾਇਆ ਹੋਣੀ ਆ ਕੇ ਦੇਸੀ ਕੱਢਦੀ ਹਾਂ। ਦਾਲ ਵੀ ਦੇਖ ਲਈਏ ਥੱਲੇ ਨਾ ਲੱਗ ਜੇ। ਅੱਜ ਦੁੱਧ ਵਾਲੀ ਸਬਜ਼ੀ ਬਣਾਵਾਂਗੇ ਫਲੀਆਂ ਦੀ। ਇਹਦੇ ਵਿੱਚ ਆਪਾਂ ਹੁਣ ਭੈਣਾਂ ਪੁੱਛਣਗੇ ਵੀ ਕੀ ਪਾ ਕੇ ਬਣਾਇਆ। ਆਪਾਂ ਇੱਕ ਕੜਛੀ ਇਹਦੇ ਵਿੱਚ ਘਿਓ ਦੀ ਪਾਈ ਸੀ ਪਾਣੀ ਦੇ ਵਿੱਚ, ਅੱਧੀ ਕਿਲੋ ਗੁੜ ਪਾਇਆ ਸੀ, ਕਿਲੋ ਲੇਟੀ ਪਾਈ ਸੀ ਆਪਾਂ ਨੇ, ਕਣਕ ਦਲਾਈ ਹੋਈ ਕਿਲੋ ਪਾਈ ਸੀਗੀ। ਤੇ ਇਹ ਹੋ ਗਿਆ ਫਿਰ ਆਪਣਾ ਅੱਧੀ ਕਿਲੋ ਗੁੜ, ਕਿਲੋ ਲੇਟੀ, ਡੇਢ ਡੇਢ ਕਿਲੋ ਹੋ ਗਿਆ। ਬਾਲਟੀ ਇਹਦੇ ਵਿੱਚ ਪਾਣੀ ਦੀ ਖਪਤ ਹੋ ਗਈ। ਇਹ ਫਿਰ ਇਕੱਠਾ ਨਹੀਂ ਮੈਂ ਪਾਉਂਦੀ ਹੈਗੀ, ਦੋ ਇੱਕ ਮੈਸ ਦਾ ਹੀ ਇਹ ਦਾਣ। ਇਹ ਅੱਧਾ ਸਵੇਰੇ ਪਾਉਂਗੀ ਤੇ ਅੱਧਾ ਆਥਣੇ ਪਾਉਂਗੀ। ਆਥਣ ਨੂੰ ਠੰਡਾ ਹੋ ਜਾਊਗਾ ਜਦੋਂ ਧਾਰ ਚੋਣੀ ਆ ਪੰਜ ਵਜੇ ਨੂੰ, ਹੋਏ ਤਾਂ ਸਾਢੇ ਕੁ ਤਿੰਨ ਹੋਏ ਨੇ। ਜੇ ਨਾ ਠੰਡਾ ਹੋਇਆ ਫਿਰ ਮਾੜਾ ਜਿਹਾ ਬੱਠਲ 'ਚ ਧਰ ਲਾਂਗੇ। ਪਾਣੀ ਦਾ ਬੱਠਲ, ਵੱਡਾ ਬੱਠਲ ਭਰ ਕੇ ਟੱਬ ਜਿਹਾ ਉਹ 'ਚ ਧਰ ਲੈਣੇ ਹੁੰਦੇ ਆ। ਦੇਖੋ ਇੱਦਾਂ ਥੱਲੇ ਜਮਾ ਨੀ ਲੱਗਿਆ ਹੈਗਾ, ਇਹ ਤਾਂ ਦਲੀਏ ਵਾਂਗੂ ਹੋ ਗਿਆ। ਬਸ ਇਹ ਨਾ ਹਲਕੀ ਹਲਕੀ ਅੱਗ ਤੇ ਪਕਾਇਆ ਜਾਂਦਾ ਜਦੋਂ, ਉਦੋਂ ਨਹੀਂ ਥੱਲੇ ਲੱਗਦਾ। ਪਾਣੀ ਪਾਈ ਜਾਵੇ, ਹਲਕੀ ਹਲਕੀ ਅੱਗ ਤੇ ਬਣਾਈ ਜਾਵੇ। ਅੱਧੋ ਅੱਧ ਕੱਢ ਕੱਢ ਲਿਆ ਮੈਂ, ਅੱਧਾ ਹੁਣ ਪਾ ਦੂੰਗੀ ਤਾਂ ਅੱਧਾ ਸਵੇਰੇ ਪਾ ਦੂੰਗੀ। ਸਵੇਰਾ ਢੱਕ ਕੇ ਧਰ ਦਾਂਗੇ ਕਿਉਂਕਿ ਬਿੱਲੀ ਕੁੱਤਾ ਕੋਈ ਮੂੰਹ ਨਾ ਪਾਵੇ। ਆਹ ਧੋ ਕੇ ਇਹ ਕੱਢ ਦੂੰਗੀ। ਤੇ ਮੱਝਾਂ ਕੱਖਾਂ 'ਚ ਆਪਾਂ ਬੰਨ ਦਿੱਤੀਆਂ ਨੇਗੀਆਂ, ਹੁਣ ਨਮਾਵਾਂਗੇ ਉਹਨਾਂ ਨੂੰ, ਕਿਉਂਕਿ ਨਮਾ ਕੇ ਨਾ ਸਵੇਰੇ ਲਾਈਟ ਨਹੀਂ ਸੀ ਹੈਗੀ। ਹੁਣ ਵੀ ਨਾ ਵਗ ਜੇ ਕਿਤੇ ਟੈਂਕੀ 'ਚ ਵੀ ਭਰਨੀ ਆ ਤਾਜ਼ੇ ਪਾਣੀ ਦੀ, ਤਾਜ਼ਾ ਜਿਹਾ ਪਾਣੀ ਫਿਰ ਖੁੱਲ੍ਹਾ ਪੀ ਲੈਂਦੀਆਂ ਨੇ ਹਨਾ।
ਨਹੀਂ ਆ ਹੁਣ ਪਤੀਲਾ ਸਵੇਰੇ ਇਹ ਚ ਦਾਲ ਬਣੂਗੀ, ਵਿਹਲਾ ਹੋ ਗਿਆ। ਲੋ ਜੀ, ਬਿਲਕੁਲ ਨਹੀਂ ਥੱਲੇ ਲੱਗਿਆ ਹੋਇਆ ਦਾਣਾ। ਮੈਨੂੰ ਮੈਂ ਉਹ ਖੁੱਲੇ ਭਾਂਡੇ ਉਧਰ ਖੁੱਲੇ ਥਾਂ 'ਚ ਪਾਣੀ ਦਾ ਭਰ ਕੇ ਧਰ ਦੂੰ ਬਿੰਦਕ, ਸਾਫ ਹੋ ਜਾਊਗਾ। ਆ ਵਿੱਚ ਬਿਲਕੁਲ ਨਹੀਂ ਲੱਗਿਆ ਹੈਗਾ ਪਤੀਲੇ ਦੇ ਆਲੇ ਦੁਆਲੇ। ਲੋ ਜੀ, ਆਪਣੇ ਮਲਾਈ ਪਾ ਦਿੱਤੀ ਹੈ ਦੁੱਧ ਦੇ ਵਿੱਚ, ਸਬਜ਼ੀ ਦੇ ਵਿੱਚ ਦੁੱਧ ਪਾ ਦਿੱਤਾ ਗਾ। ਇੰਨੀ ਸੋਹਣੀ ਖੁਸ਼ਬੂ ਆ ਰਹੀ ਆ ਸਬਜ਼ੀ ਦੀ। ਤੜਕੇ ਉਹਨਾਂ ਨੂੰ ਦਾਲ ਬਣੂਗੀ। ਤੇ ਹੁਣ ਆਪਾਂ ਕੱਢਦੇ ਹਾਂ ਜੀ ਦੁੱਧ ਦੇ ਵਿੱਚ, ਭਾਂਡਿਆਂ ਦੇ ਵਿੱਚੋਂ ਦੁੱਧ, ਜਾਣੀ ਕਿ ਮਲਾਈ ਮਲੂਈ ਲਾਉਣੇ ਆਂਗੇ। ਆ ਤਾਂ ਮੈਂ ਮਲਾਈ ਵਿੱਚ ਹੀ ਦੁੱਧ ਪਾ ਲਿਆ ਗਾ, ਥੋੜੀ ਜੀ ਮਲਾਈ ਰਹਿੰਦੀ ਇਹਦੇ ਵਿੱਚ। ਤੇ ਹੁਣ ਆਪਾਂ ਫਰਿੱਜ ਦੇ ਵਿੱਚ ਦੇਖਦੇ ਹਾਂ ਵੀ ਕਿੰਨਾ ਕੁ ਦੁੱਧ ਬਾਹਰ ਆ, ਫਿਰ ਉਸ ਹਿਸਾਬ ਨਾਲ ਆਪਾਂ ਆਥਣੇ ਰੱਖਾਂਗੇ ਹਨਾ। ਦੁੱਧ ਤਾਂ ਇਹਦੇ ਨਾਲ ਕਿ ਦੋ ਵਾਰਾਂ ਚਾਹ ਤਾਂ ਇਹ ਨਾਲ ਬਣ ਜੂਗੀ ਸਵੇਰੇ। ਤੇ ਇਹ ਤੋਂ ਮਲਾਈ ਮਲੂਈ ਲਾ ਕੇ ਆਪਾਂ ਧੋ ਕੇ ਲਿਆਉਣੀ ਆ ਕੇਨੀ। ਇਹ ਕੇਨੀ ਦੇ ਵਿੱਚ ਕੱਢ ਦਾਂਗੇ ਦੁੱਧ, ਜਿਹੜਾ ਨਾ ਨਿਕਲਿਆ ਨਹੀਂ ਫਿਰ ਦੂਜਾ ਦੂਜੀ ਕੇਨੀ ਚ ਕੱਢ ਦਾਂਗੇ। ਇਸ ਤਰ੍ਹਾਂ ਆਪਣੇ ਕੰਮ ਹੋ ਰਹੇ ਨੇ ਹੁਣ। ਬਸ ਦੁੱਧ ਬਾਹਰ ਚੋਂ ਮਲਾਈ ਲਾ ਕੇ ਆਪਾਂ ਜਾਂਦੇ ਆਂਗੇ ਮੱਝਾਂ ਵੱਲ, ਭਾਂਡੇ ਮਾਂਜ ਕੇ ਦੁੱਧ ਬਾਅਦ ਵਾਲੇ ਵਿਹਲੇ ਕਰਦੀਆਂ। ਦੇਖੋ ਖੇਲ 'ਚ ਭਾਂਡੇ ਨਹੀਂ ਸਾਰਾ ਦਿਨ ਲੋਟ ਆਉਂਦੇ ਵਸਦੇ ਘਰਾਂ 'ਚ ਹਨਾ। ਇੱਕ ਕੂੜਾ ਇੱਕ ਭਾਂਡੇ, ਵਸਦੇ ਘਰਾਂ 'ਚ ਖਿੜਨ ਖੰਡਾਉਣ ਸੁੱਖ ਨਾਲ ਰਹਿੰਦਾ ਹੀ ਆ ਹਨਾ। ਤੇ ਸਬਜ਼ੀ ਬਣ ਗਈ ਆ। ਆਹ ਪੈਸੇ ਕੱਢ ਕੇ ਧਰੇ ਸੀ ਬੀਬੀ ਨੇ ਨਾ, ਗੁਰਮਨ ਦਾ ਕਮੀਜ਼ ਪਾਟ ਕੇ ਉੱਡ ਨਾ ਜਾਣ ਤੇ ਡੱਬੀ ਧਰ ਦੇਣੀ ਆ। ਵਰਦੀ ਵਾਲਾ ਕਮੀਜ਼ ਫਟ ਗਿਆ ਨੇ, ਭੀੜਾ ਹੋ ਗਿਆ ਤੇ ਉਹ ਨਵਾਂ ਲਿਆਉਣਾ ਗਾ। ਜਵਾਕਾਂ ਦੇ ਕੱਪੜੇ ਨਹੀਂ ਲੋਟ ਆਉਂਦੇ, ਸਾਰਾ ਦਿਨ ਕੱਪੜੇ ਨਹੀਂ ਲੋਟ ਆਉਂਦੇ, ਨਾ ਕੰਮ ਲੋ ਆਪਾਂ ਲੋਟ ਆਉਣ ਨਾ ਕੱਪੜੇ ਲੋਟ ਆਉਣ। ਚਲੋ ਜੀ, ਆਪਾਂ ਮਲਾਈ ਲਾ ਲਈਏ ਹੁਣ।
ਮਹਿੰਗਾ ਲਾਤਾ।
ਬਾਹਲਾ ਮਹਿੰਗਾ ਲੱਗ ਗਿਆ ਉਹਨਾਂ ਨੂੰ ਹਨਾ। ਲੋ ਜੀ, ਆਪਾਂ ਨੇ
ਦੋ ਸੌ ਸੱਠ ਰੁਪਏ
ਦੋ ਫਿਰ ਉਹਨਾਂ ਨੇ ਚਾਲੀ ਰੁਪਏ ਕੁਆਂਟਲ ਮਗਰ ਮਹਿੰਗਾ ਲੱਗ ਗਿਆ ਹਨਾ।
ਕੁਆਂਟਲ ਹੈ ਹੁਣ। ਹੂੰ।
ਲੋ ਜੀ, ਆਪਾਂ ਨੇ ਕੰਮ ਕਰ ਲਏ ਨੇਗੇ। ਵਾਹਿਗੁਰੂ ਨੇ ਹਨਾ ਮਗਰੋਂ ਜੋ ਦੇਣਾ ਬਹੁਤ ਵਧੀਆ ਲਾਏ। ਸਾਡੇ ਤਾਂ ਤਕਰੀਬਨ ਚਾਰ ਸਾਰਾ ਹੀ ਪੈ ਗਿਆ, ਇੱਕ ਅੱਧੇ ਘਰ ਦੇ ਹੀ ਰਹਿੰਦਾ ਹੈਗਾ ਤੇ ਸਾਰੇ ਹੀ ਪੈ ਗਿਆ ਹੋਣਾ। ਹੁਣ ਜੋ ਸਾਡੇ ਪਿੰਡ ਪੈ ਗਿਆ, ਸਭ ਦੀ ਪੈ ਗਿਆ ਹੋਣਾ ਹਨਾ, ਕਿਉਂਕਿ ਕਿਸਾਨ ਵੀਰਾਂ ਨੇ ਬਹੁਤ ਕਾਹਲ ਨਾਲ ਅਚਾਰ ਪਾਇਆ ਵੀ ਸਾਉਣ ਚੜ੍ਹਦਾ ਗਾ ਹਨਾ, ਸਾਉਣ 'ਚ ਬਾਰਿਸ਼ ਵੱਧ ਪੈਂਦੀ ਹੁੰਦੀ ਆ। ਐ ਪਤਾ ਨਹੀਂ ਸਾਰਾ ਸਾਉਣ ਸੁੱਕਾ ਲੰਘ ਜੇ ਤੇ ਵਾਹਿਗੁਰੂ ਦੇ ਰੰਗ ਨੇ ਇਹ ਤਾਂ ਹਨਾ, ਵੀ ਹਾੜ 'ਚ ਮੀਂਹ ਪਾਈ ਗਿਆ, ਸਾਉਣ ਸੁੱਕਾ
ਗੁਰਲੀਨ ਕੋਠੇ ਤੇ ਲੈ ਗਈ।
ਪੱਟੀ ਹੋਈ ਹੈ, ਮੰਨ ਲਾ ਰੋਟੀ ਖਾ ਕੇ ਲੋਟ ਤੈਨੂੰ।
ਲੰਘਾ ਜੇ।
ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਬਸ ਆਪਣਾ ਰਹਿ ਗਿਆ ਕੰਮ ਕੱਲ ਕੱਲ ਦਾ, ਕੱਲ ਦਾ ਅੱਧੇ ਕੁ ਦਿਨ ਦਾ ਕੰਮ ਆਪਣਾ, ਤਕਰੀਬਨ ਆਪਣੀ ਸਾਰਾ ਝੋਨਾ ਲੱਗ ਜੂਗਾ। ਵਾਹਿਗੁਰੂ ਕਿਰਪਾ ਕਰੇ ਸਭ ਤੇ, ਜਿਵੇਂ ਸਾਡੇ ਸਾਡੇ ਤੇ ਕਿਰਪਾ ਕਰੀਏ, ਵਧੀਆ ਝੋਨਾ ਲੱਗ ਗਿਆ, ਵਧੀਆ ਅਚਾਰ ਪੈ ਗਿਆ, ਸਭ ਦੇ ਵਾਹਿਗੁਰੂ ਕਿਰਪਾ ਕਰੇ। ਚਲੋ ਜੀ, ਵੀਡੀਓ ਦੇਖਣ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਤੇ ਹੁਣ ਜੀ ਝੋਨਾ ਝੋਨਾ ਲੱਗ ਗਿਆ, ਦੇਖਦੇ ਆ ਕਿਸੇ ਭੈਣ ਭਾਈ ਕੋਲੇ ਜੇ ਗੇੜਾ ਵੱਜਿਆ ਹਨਾ। ਉਡੀਕਦੇ ਸਾਰੇ ਨੇ, ਪਰ ਹੁਣ ਝੋਨਾ ਲੱਗਣ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਵੀ ਉਦੋਂ ਵੀ ਜ਼ਿਆਦਾ ਕੰਮ ਵੱਧ ਜਾਂਦਾ।
ਕਿੱਥੇ ਜਾਵਾਂਗੇ?
ਕਿਤੇ ਬਜਾ ਆਵਾਂਗੇ ਡੀਕਦੇ।
ਤੋੜੇਗੀ ਕੁੱਤੇ ਨੂੰ, ਮਹਿੰਗਾ ਬਹੁਤ ਆ ਇਹ।
ਤੇ ਮਿਲਾਂਗੇ ਆਪਾਂ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ।
ਐ ਮਰੋੜ ਮਰੋੜ ਤੋੜ ਦੇਗੀ।
ਜੇਕਰ ਚੈਨਲ ਤੇ ਪਹਿਲੀ ਵਾਰ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।